ਮਨੋਹਰ ਵਾਟਿਕਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਗੁਰੂ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਆਰੰਗਮ ਨੇ ਪਾਈਆਂ ਧੂੰਮਾਂ। ਮਨੋਹਰ ਵਾਟਿਕਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਗੁਰੂ ਦਾ ਸਾਲਾਨਾ ਇਨਾਮ ਵੰਡ ਪ੍ਰੋਗਰਾਮ ਆਰੰਗਮ ਸਕੂਲ ਦੇ ਕੈਂਪਸ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਮੁੱਖ ਮਹਿਮਾਨ ਵਜੋਂ ਅਤੇ ਸੁਨੀਲ ਸੂਰੀ ਸੀਏ ਉਚੇਚੇ ਤੌਰ ਤੇ ਸ਼ਾਮਿਲ ਹੋਏ। ਛੋਟੇ-ਛੋਟੇ ਬੱਚਿਆਂ ਵੱਲੋਂ ਪੇਸ਼ ਕੀਤੇ ਵੱਖ-ਵੱਖ ਪ੍ਰੋਗਰਾਮਾਂ ਦਾ ਬੱਚਿਆਂ ਦੇ ਮਾਪਿਆਂ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੇ ਖੂਬ ਆਨੰਦ ਮਾਣਿਆ, ਜਿਸ ਵਿੱਚ ਗਿੱਧਾ, ਭੰਗੜਾ, ਸਕਿੱਟਾਂ ਰਾਹੀਂ ਬਖੂਬੀ ਤਰੀਕੇ ਨਾਲ ਦਿਖਾਉਣ ਵਿੱਚ ਅਧਿਆਪਕਾਂ ਨੇ ਆਪਣਾ ਪੂਰਾ ਯੋਗਦਾਨ ਦਿਖਾਇਆ। ਇਸ ਮੌਕੇ ਮਨੋਹਰ ਵਾਟਿਕਾ public school senior secondary school ਦੇ ਡਾਇਰੈਕਟਰ ਸੁਰੇਸ਼ ਕੁਮਾਰ, ਪ੍ਰਿੰਸੀਪਲ ਸਵਿਤਾ ਕਪੂਰ ਅਤੇ ਡੀਨ ਨਿਸ਼ਾ ਜੈਨ ਅਤੇ ਸਮੂਹ ਸਕੂਲ ਸਟਾਫ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਵਧੀਆ ਅੰਕ ਪ੍ਰਾਪਤ ਕਰਨ ਵਾਲੇ ਅਤੇ ਵੱਖ-ਵੱਖ ਮੁਕਾਬਲਿਆਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਵਿਸ਼ੇਸ਼ ਸਨਮਾਨ ਨਾਲ ਸਨਮਾਨਿਤ ਕਰਦਿਆਂ ਉਹਨਾਂ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਪੀਐਸਐਸ ਬੋਰਡ ਮੈਂਬਰ ਨਰੇਸ਼ ਕੁਮਾਰ ਵੱਲੋਂ ਵਿਦਿਆਰਥੀਆਂ ਅਤੇ ਸਕੂਲ ਦੇ ਪ੍ਰਬੰਧਕਾਂ ਦੀ ਪ੍ਰਸ਼ੰਸਾ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਮਾਤਾ ਸੁਰਿੰਦਰ ਕੌਰ ਜੀ, ਸੇਂਟ ਸੋਲਜਰ ਸਕੂਲ ਦੇ ਡਾਇਰੈਕਟਰ ਮੰਗਲ ਸਿੰਘ ਕਿਸ਼ਨਪੁਰੀ ਅਤੇ ਪ੍ਰਿੰਸੀਪਲ ਅਮਰਪ੍ਰੀਤ ਕੌਰ, ਸਤਿੰਦਰ ਸਿੰਘ, ਸਰਬਜੀਤ ਸਿੰਘ ਡਿੰਪੀ ਸ਼ਹਿਰੀ ਪ੍ਰਧਾਨ, ਸੁਨੈਨਾ ਰੰਧਾਵਾ, ਜਸਵਿੰਦਰ ਸਿੰਘ ਮੁੱਖ ਅਫਸਰ ਜੰਡਿਆਲਾ ਗੁਰੂ, ਨਰੇਸ਼ ਕੁਮਾਰ ਚੌਂਕੀ ਇੰਚਾਰਜ, ਐਡਵੋਕੇਟ ਅਨਿਲ ਸੂਰੀ, ਬਲਵਿੰਦਰ ਸਿੰਘ ਇੰਸਪੈਕਟਰ ਨਗਰ ਕੌਂਸਲ ਜੰਡਿਆਲਾ ਗੁਰੂ, ਪ੍ਰਿੰਸ ਜੈਨ, ਵਿਦਿਆਰਥੀਆਂ ਦੇ ਮਾਪਿਆਂ ਸਮੇਤ ਸਮੂਹ ਪੱਤਰਕਾਰ ਭਾਈਚਾਰਾ ਵਿਸ਼ੇਸ਼ ਤੌਰ ਤੇ ਹਾਜ਼ਰ ਸੀ।
ਅੱਜ ਆ ਜੰਡਿਆਲਾ ਗੁਰੂ ਦੇ ਵਿੱਚ ਸਾਡੇ ਸਾਡਾ ਬਹੁਤ ਹੀ ਇੱਕ ਰਿਪਿਊਟਡ ਇੰਸਟੀਚਿਊਟ ਸਿੱਖਿਆ ਦੇ ਖੇਤਰ ਦੇ ਵਿੱਚ ਆ school Manohar Vatika public senior secondary school, ਉਹਨਾਂ ਦਾ ਅੱਜ ਵੀਹਵਾਂ ਜਿਹੜਾ ਐਨੂਅਲ ਫੰਕਸ਼ਨ ਸੀਗਾ, ਉਹਦੇ ਵਿੱਚ ਮੈਂ ਮੈਨੂੰ ਹੁਕਮ ਹੋਇਆ ਮੇਰੇ ਵੱਡੇ ਵੀਰ ਵੱਲੋਂ ਆਉਣ ਦਾ। ਸੋ ਮੈਂ ਅੱਜ ਇੱਥੇ ਪਾਰਟੀਸਪੇਟ ਕੀਤਾ, ਆਇਆ, ਦੇਖਿਆ, ਬੜੀ ਖੁਸ਼ੀ ਆ ਕਿ ਬੱਚੇ ਛੋਟੇ ਛੋਟੇ ਕਿਡਸ ਜਿਹੜੇ ਨੇ ਉਹ ਬਹੁਤ ਵਧੀਆ ਮੰਚ ਦੇ ਉੱਤੇ ਪਰਫੋਰਮ ਕਰ ਰਹੇ ਨੇ ਔਰ ਜ਼ਿੰਦਗੀ ਦੀ ਜਿਹੜੇ ਇਮਤਿਹਾਨ ਉਹਨਾਂ ਜ਼ਿੰਦਗੀ ਦੇ ਵਿੱਚ ਫੇਸ ਕਰਨੇ ਨੇ, ਇਮਤਿਹਾਨ ਜ਼ਿੰਦਗੀ ਦੇ ਪਾਸ ਕਰਨੇ ਨੇ, ਉਹਨਾਂ ਦੀ ਇੱਕ ਨਰਸਰੀ ਆ, ਉਹਨਾਂ ਨੂੰ ਇੱਕ ਚੰਗੀ ਟ੍ਰੇਨਿੰਗ ਜਿਹੜੀ ਆ ਉਹ ਇੱਥੇ ਦਿੱਤੀ ਜਾਂਦੀ ਆ। Moral values, ethical values, co curricular activities ਸਾਰਿਆਂ ਦੇ ਵਿੱਚ ਹੀ ਇਸ ਸਕੂਲ ਨੇ ਇਸ ਇਲਾਕੇ ਦੇ ਵਿੱਚ ਨਾਮਨਾ ਖੱਟਿਆ। ਸੋ ਮੇਰੇ ਵੱਲੋਂ ਸਮੂਹ ਮੈਨੇਜਮੈਂਟ ਨੂੰ, ਸੁਰੇਸ਼ ਭਾਜੀ ਨੂੰ, ਜਿੰਨੇ ਵੀ ਟੀਚਰ ਸਾਹਿਬਾਨ ਨੇ, ਅਧਿਆਪਕ ਸਾਹਿਬਾਨ ਨੇ, ਬੱਚਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਕਿ ਉਹ ਇਸ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਉਹ ਅੱਗੇ ਵਧਦੇ ਰਹਿਣ।
ਬੱਚਿਆਂ ਨੂੰ ਕੀ ਮੈਸੇਜ ਹੈ ਤੁਹਾਨੂੰ?
ਬੱਚੇ ਦੇਖੋ ਜੀ, ਬੱਚੇ ਤੇ ਸਾਡੇ ਦੇਸ਼ ਦਾ ਭਵਿੱਖ ਨੇ, ਆਉਣ ਵਾਲੇ ਜਿਹੜੇ ਨੇ ਹਰ ਫੀਲਡ ਦੇ ਵਿੱਚ ਹੀ ਜੇ ਅੱਜ ਤੁਹਾਡੇ ਬੱਚੇ ਠੀਕ ਨੇ, ਕਿਸੇ ਵੀ ਸੂਬੇ ਦੇ ਬੱਚੇ ਜਦੋਂ ਪੜ੍ਹਦੇ ਨੇ ਤੇ ਉਹੀ ਫਿਰ ਤਰੱਕੀ ਹੁੰਦੀ ਆ। ਸੋ ਬੱਚਿਆਂ ਨੂੰ ਮੈਂ ਇਹੀ ਕਹੂੰਗਾ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜੋ ਵੀ ਗਲਤ ਕੰਮ ਹੋ ਰਹੇ ਨੇ, ਨਸ਼ਿਆਂ ਦੀ ਗੱਲ ਦੇ ਵਿੱਚ ਲੋਕ ਫਸਦੇ ਜਾ ਰਹੇ ਨੇ, ਇੱਥੋਂ ਬਾਹਰ ਆਓ, ਵੱਧ ਤੋਂ ਵੱਧ ਆਪਣੇ ਪੇਰੈਂਟਸ ਦਾ, ਆਪਣੇ ਅਧਿਆਪਕਾਂ ਦਾ ਇੱਜ਼ਤ ਮਾਣ ਸਤਿਕਾਰ ਕਰੋ, ਮੋਰਲ ਵੈਲਿਊ ਸਿੱਖੋ ਔਰ ਦਿਲ ਲਗਾ ਕੇ ਪੜ੍ਹਾਈ ਦੇ ਵਿੱਚ ਜਿਹੜਾ ਉਹ ਧਿਆਨ ਦਿਓ ਔਰ ਨਾਲ ਦੇ ਨਾਲ ਖੇਡਾਂ ਵੱਲ ਵੀ ਜਿਹੜਾ ਉਚਿਤ ਧਿਆਨ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜੇ ਇੱਕ ਚੰਗਾ ਬਾਡੀ ਚੰਗੀ ਹੋਊਗੀ ਤਾਂ ਉਹਦੇ ਵਿੱਚ ਫਿਰ ਸਾਰੇ ਤਰ੍ਹਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋ ਜਾਂਦੀ ਹੈ।
Thank you. ਅੱਜ ਦੇ ਪ੍ਰੋਗਰਾਮ ਨੇ ਜਾਣਕਾਰੀ ਦੇਣਾ ਸੀ।
ਅੱਜ ਆਰੰਗਮ ਪ੍ਰੋਗਰਾਮ ਜਿਹੜਾ ਹੈ, ਉਹ ਸਾਡੇ ਵਿਹੜੇ ਦੇ ਵਿੱਚ ਹੋਇਆ, ਜਿਹਦੇ ਮੁੱਖ ਮਹਿਮਾਨ ਸਰਦਾਰ ਹਰਭਜਨ ਸਿੰਘ ਜੀ ਈਟੀਓ। ਬਹੁਤ ਜ਼ਿਆਦਾ ਬਿਜ਼ੀ ਹੋਣ ਦੇ ਬਾਵਜੂਦ ਉਹਨਾਂ ਨੇ ਟਾਈਮ ਕੱਢਿਆ ਸਾਡੇ ਲਈ, ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਕਿਉਂਕਿ ਸਕੂਲ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ, ਬੱਚਿਆਂ ਦੇ ਨਾਲ ਬਹੁਤ ਪਿਆਰ ਹੈ, ਵਿੱਦਿਆ ਦੇ ਨਾਲ ਬਹੁਤ ਪਿਆਰ ਹੈ। ਸੋ ਆਰੰਗਮ ਦਾ ਬੇਸਿਕਲੀ ਮਤਲਬ ਇਹ ਆ ਕਿ ਜੋ ਵੀ ਕਿਸੇ ਬੱਚੇ ਦੇ ਵਿੱਚ ਕਾਬਲੀਅਤ ਹੈ, ਉਹਦੇ ਮੁਤਾਬਕ ਉਹ ਪਰਫਾਰਮ ਕਰ ਪਾਏ। ਇੱਕ ਇੱਕ ਤਾਮਿਲ ਵਰਡ ਹੈ ਆਰੰਗਮ।
ਅੱਜ ਦਾ ਥੀਮ ਕੀ ਸੀ?
ਥੀਮ ਆਰੰਗਮ, ਆਰੰਗਮ ਦਾ ਮਤਲਬ ਹੈਗਾ ਹੈ
ਹਿਡਨ ਵੈਲਿਊਜ਼।
ਪ੍ਰ- ਪ੍ਰਸਤੁਤੀ ਤੇ ਰੰਗਮੰਚ।
Thank you.